ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਆ, ਸਾਰੇ ਡਿਸਕਾਊਂਟ ਦੇ ਉੱਪਰ ਆ, ਬਹੁਤ ਪਿਆਰਾ ਡਿਸਕਾਊਂਟ ਲਾਇਆ। ਇੱਕ ਵੀਡੀਓ ਕੱਲ ਆਪਣੀ ਪੈ ਚੁੱਕੀ ਆ ਜੀ ਤੇ ਇੱਕ ਨੈਕਸਟ ਹੁਣ ਆਪਾਂ ਪਾਉਣ ਲੱਗੇ ਆ। ਇਹ ਸਾਰੀ ਕਾਟਨ ਦੇ ਉੱਪਰ ਡਿਸਕਾਊਂਟ ਲੱਗ ਗਿਆ। ਚਾਹੇ ਤੁਸੀਂ ਸ਼ਾਪ ਤੋਂ ਆ ਕੇ ਵੀ ਸੂਟ ਲੈ ਕੇ ਜਾ ਸਕਦੇ ਹੋ। ਜਦੋਂ ਸ਼ਾਪ ਤੇ ਆਉਂਗੇ ਤਾਂ ਕੋਰੀਅਰ ਦੇ ਜਿਹੜੇ ਚਾਰਜੇਸ ਇਹਦੇ ਵਿੱਚ ਇਨਕਲੂਡ ਨੇ, ਉਹ ਤੁਹਾਡੇ ਲੈਸ ਹੋ ਜਾਣਗੇ, ਠੀਕ ਹੈ ਜੀ। ਤੇ ਤੁਸੀਂ ਸ਼ਾਪ ਤੋਂ ਆ ਕੇ ਵੀ ਚੱਕ ਸਕਦੇ ਹੋ। ਚੀਜ਼ਾਂ ਬਹੁਤ ਸੋਹਣੀਆਂ ਨੇ ਤੇ ਰੇਂਜਾਂ ਵੀ ਬਹੁਤ ਜਾਣੀ ਕਿ ਪਲੱਸ ਨੇ, ਪਰ ਅਸੀਂ ਸਾਰਾ ਸਟਾਕ ਕਲੀਅਰ ਕਰ ਰਹੇ ਹਾਂ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਸੂਟ ਇਹਨਾਂ ਚੋਂ ਚਾਹੀਦੇ ਨੇ, ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਮਤਲਬ ਕਿ ਕੁਝ ਲੇਟੈਸਟ ਜਿਵੇਂ ਹੈਂਡਵਰਕ ਦੇ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਆ ਵੀ ਹੈਂਡਵਰਕ ਦੇ ਸੂਟ ਲਿਆਓ, ਤਾਂ ਉਹਦੀਆਂ ਕਲੈਕਸ਼ਨਾਂ ਆਪਣੇ ਕੋਲ ਆਉਣ ਲੱਗ ਗਈਆਂ ਨੇ, ਤਾਂ ਤੁਸੀਂ ਗਰੁੱਪ ਨੂੰ ਜੁਆਇਨ ਕਰ ਲਓ। ਗਰੁੱਪ ਦੇ ਵਿੱਚ ਆਪਣੀਆਂ ਡੇਲੀ ਲੇਟੈਸਟ ਕਲੈਕਸ਼ਨਾਂ ਆਉਂਦੀਆਂ ਨੇ, ਨਾਲ ਪ੍ਰਾਈਸ ਵੀ ਮੇਰਾ ਕੋਸ਼ਿਸ਼ ਹੁੰਦੀ ਹੈ ਕਿ ਮੈਂਸ਼ਨ ਕੀਤਾ ਹੁੰਦਾ ਵਾ, ਪਰ ਪ੍ਰਾਈਸ ਲਈ ਜਦੋਂ ਮੈਂਸ਼ਨ ਹੁੰਦਾ ਤਾਂ ਦੁਬਾਰਾ ਦੁਬਾਰਾ ਮੈਸੇਜ ਨਾ ਕਰਿਆ ਕਰੋ ਭੈਣ ਬਣ ਕੇ। ਗਰੁੱਪ ਦੇ ਵਿੱਚ ਵੀ ਸਟੇਟਸ ਵੀ ਆਪਣੇ ਲਗਾਤਾਰ ਲੱਗ ਰਹੇ ਨੇ, ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਆ ਰਹੀਆਂ ਨੇ, ਤਾਂ ਤੁਸੀਂ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਨਹੀਂ ਤਾਂ ਸਾਡੀ ਇੰਸਟਾ ਦੀ ਆਈਡੀ ਹੈ ਜੀ Chahal collection 27। ਜਿਹੜੀਆਂ ਭੈਣਾਂ ਗਰੁੱਪ ਨਹੀਂ ਜੁਆਇਨ ਕਰਨਾ ਚਾਹੁੰਦੀਆਂ, ਤੁਸੀਂ ਇੰਸਟਾ ਦੀ ਆਈਡੀ ਨੂੰ ਫੋਲੋ ਕਰ ਲਓ। ਉਹਦੇ ਤੇ ਸਾਡੀਆਂ ਲੇਟੈਸਟ ਜੋ ਵੀ ਹੈਂਡਵਰਕ ਦੇ ਪੀਸ ਸਾਡੇ ਕੋਲ ਬਣ ਕੇ ਆਉਣਗੇ, ਅਸੀਂ ਸਾਰੇ ਉੱਤੇ ਅਪਲੋਡ ਕਰਾਂਗੇ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਚੈਨਲ ਨੂੰ ਦੇਖ ਰਹੀਆਂ ਨੇ, ਹਜੇ ਤੱਕ ਵੀਡੀਓ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ ਨੂੰ ਸਾਡੇ ਨੂੰ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਇਹ ਨਿਊ ਸੈੱਟ ਆ, ਬਟ ਆਪਾਂ ਡਿਸਕਾਊਂਟ ਦੇ ਉੱਪਰ ਹੀ ਦੇ ਰਹੇ ਹਾਂ ਤੁਹਾਨੂੰ। ਕ੍ਰਸ਼ ਫੈਬਰਿਕ ਰਹੂਗਾ, ਨਿਊ ਫੈਬਰਿਕ ਆ, ਬਹੁਤ ਭੈਣਾਂ ਇਹਨੂੰ ਪਸੰਦ ਕਰ ਰਹੀਆਂ। ਕ੍ਰਸ਼ ਦਾ ਫੈਬਰਿਕ ਆ, ਆਲ ਓਵਰ ਸੂਟ ਤੁਹਾਨੂੰ ਮਿਲ ਰਿਹਾ, ਬਾਕੀ ਬ੍ਰਾਂਡ ਦਾ ਏਕੇ ਟੈਕਸ ਦਾ, ਬਹੁਤ ਪਿਆਰਾ। ਆ ਲਓ, ਮਹਿੰਦੀ ਆ ਜੀ ਟੋਨ ਆ ਇਹਦੀ, ਬਹੁਤ ਪਿਆਰੀ, ਆਲ ਓਵਰ ਰਹੂਗਾ, ਪਿਓਰ ਕ੍ਰਸ਼ ਦਾ ਫੈਬਰਿਕ ਰਹੂਗਾ। ਕੋਈ ਵੀ ਇਹਨੂੰ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ। ਬਹੁਤ ਸੋਹਣਾ ਬੇਸ ਆ, ਬਿਲਕੁਲ ਲਾਈਟ weight ਜਿਹਾ ਸੂਟ ਰਹੂਗਾ, ਜਾਣੀ ਕਿ ਕੋਈ ਐ ਨਹੀਂ ਤੁਹਾਨੂੰ ਲੱਗੂਗਾ ਵੀ ਹੈਵੀ ਜਿਹਾ ਕੱਪੜਾ ਪਾਇਆ ਹੋਇਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ, ਸਾਰਾ 3D digital ਆ ਤੇ ਮਹਿੰਦੀਆ ਕਲਰ ਆ, ਨਾਲ ਬਹੁਤ ਸੋਹਣੇ ਵਿਸਕੋਸ ਮਸਲੀਨ ਦੇ ਦੁਪੱਟੇ ਨੇ। ਦੁਪੱਟੇ ਵੀ ਬਹੁਤ ਸੋਹਣੇ ਨੇ। ਬਾਕੀ ਨਿਊ ਆ ਸੈੱਟ, ਨਿਊ ਸੈੱਟ ਨੂੰ ਅਸੀਂ ਲੈਸ ਵਾਲੇ ਸੂਟਾਂ ਦੇ ਨਾਲ ਪਾਉਣ ਲੱਗੇ ਆ ਤੇ ਪਹਿਲਾ ਸੈੱਟ ਮੈਂ ਇਹੀ ਖੋਲਿਆ ਵਾ, ਬਹੁਤ ਪਿਆਰਾ ਸੈੱਟ। ਨੰਬਰ ਰਹੂਗਾ ਜੀ 1, 1 ਨੰਬਰ ਇਹ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ ਤਿੰਨ।
ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਇੱਕ ਦਾ ਆਹ ਵਾਲਾ ਕਲਰ ਰਹੂਗਾ, ਇਹ ਚੈਰੀ ਮਹਿਰੂਨੀ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ ਵਾ। ਨਾਲ ਇਹਦੇ ਸੇਮ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ, ਬਿਲਕੁਲ ਲਾਈਟ weight, pure ਦੀ ਕੁਆਲਿਟੀ ਆ ਦੁਪੱਟੇ ਦੀ, ਪੂਰੇ ਖੁੱਲੇ ਡੁੱਲੇ ਡਿਜੀਟਲ ਤੁਹਾਨੂੰ ਦੁਪੱਟੇ ਮਿਲਣਗੇ। ਇਹ ਰੇਂਜ ਦੇ ਵਿੱਚ ਇਹ ਸੂਟ ਕਿਤੋਂ ਨਹੀਂ ਮਿਲਣੇ, ਜਿੱਥੋਂ ਮਰਜ਼ੀ ਟਰਾਈ ਕਰ ਲਿਓ। ਪਿਓਰ ਕ੍ਰਸ਼ ਦਾ ਸੂਟ ਆ, ਨਾਲ ਵਿਸਕੋਸ ਮਸਲੀਨ ਦੇ ਦੁਪੱਟੇ ਨੇ, ਠੀਕ ਹੈ ਜੀ। ਫਟਾਫਟ ਸਕਰੀਨਸ਼ਾਟ ਲੈ ਲਿਓ, ਤਿੰਨ ਹੀ ਪੀਸ ਨੇ ਕ੍ਰਸ਼ ਦੇ ਵਿੱਚ ਸਾਡੇ ਕੋਲ। ਨੰਬਰ ਰਹੂਗਾ ਜੀ 2। ਆ ਲਓ ਜੀ, ਇਹ ਸਾਰੇ 1500 ਪਲੱਸ ਯਾਨੀ ਕਿ ਸੇਲ ਹੋਣ ਵਾਲੇ ਸੂਟ ਨੇ। ਨੈਕਸਟ ਵਾਲਾ ਰਹੂਗਾ ਜੀ ਬਲੂ ਕਲਰ। ਬਲੂ ਕਲਰ ਰਹੂਗਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਨਾਲ ਸੇਮ ਆਊਗਾ ਇਹਦਾ ਵੀ ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਇੱਕ ਸਾਡਾ ਇਹ ਚੱਲ ਰਿਹਾ ਸੀਗਾ ਬਜ਼ੁਰਗਾਂ ਵਾਲਾ ਆਰਟੀਕਲ, ਇਹ ਸਾਡਾ ਕਾਫੀ ਜ਼ਿਆਦਾ ਵਧੀਆ ਰਿਸਪੌਂਸ ਵੀ ਇਹਦਾ ਮਿਲਿਆ। ਇਹਦੇ ਵਿੱਚ ਸਾਡੇ ਕੋਲ 2 ਪੀਸ ਰਹਿ ਚੁੱਕੇ ਆ, ਕਿਉਂਕਿ ਸਾਡੇ ਕੋਲ ਇਹ ਕਾਫੀ ਸੈੱਟ ਸੀਗੇ ਆ, ਕਿਉਂਕਿ ਇਹ ਆ ਚੀਜ਼ਾਂ ਸਾਡੇ ਕੋਲ ਬਹੁਤ ਘੱਟ ਆਉਂਦੀਆਂ ਨੇ। ਔਨ ਡਿਮਾਂਡ ਤੇ ਅਸੀਂ ਲਿਆਂਦਾ ਸੀ, ਕਿਉਂਕਿ ਹਰ ਵਾਰੀ ਹਰ ਕਿਸੇ ਨੂੰ ਜਵਾਬ ਦੇਣਾ ਪੈਂਦਾ ਸੀ। ਨਿੱਕੀ ਬੂਟੀ, ਲਾਈਟ ਜੇ ਕਲਰ ਜਿਹੜੀਆਂ ਭੈਣਾਂ ਭਾਲਦੀਆਂ ਸੀ, ਤਾਂ ਹੁਣ 2 ਪੀਸ ਰਹਿ ਰਹੇ ਨੇ। ਜਿਹੜੀ ਭੈਣ ਨੂੰ ਵੀ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਆ ਲਓ ਜੀ, ਇਦਾਂ ਰਹੂਗਾ ਇਹਦਾ ਨਿੱਕੀ ਬੂਟੀ ਦਾ ਹੀ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ, ਨਾਲ ਖੁੱਲਾ ਡੁੱਲਾ ਦੁਪੱਟਾ, ਜਾਣੀ ਕਿ ਓਲਡ ਏਜ ਜਿਵੇਂ ਤੁਸੀਂ ਆਪਣੀ ਨਾਨੀ ਲਈ, ਦਾਦੀ ਲਈ ਲੈਣਾ ਹਨਾ, ਬਹੁਤ ਪਿਆਰਾ ਚੀਜ਼ ਆ। ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ, ਜਿੰਨਾ ਵੀ ਧੋਵੋਗੇ ਹੰਢਾਵੋਗੇ ਸੂਟ ਨੇ ਨਿਖਰ ਨਿਖਰ ਕੇ ਆਉਣਾ। ਉਹ ਵਾਲਾ ਫੈਬਰਿਕ ਆ, ਇਹ ਨਹੀਂ ਹੈਗਾ ਵੀ ਇੱਕ ਧੋ ਪਾਇਆ ਤਾਂ ਸੁੰਗੜ ਜੇ ਗਿਆ, ਦੂਜੇ ਧੋ ਤੇ ਪ੍ਰਿੰਟ ਜਿਹਾ ਉੱਡ ਗਿਆ, ਉਦਾਂ ਦਾ ਫੈਬਰਿਕ ਨਹੀਂ। ਪੂਰੇ ਵਧੀਆ ਟੌਪ ਦਾ ਕੱਪੜਾ ਵਾ, ਟੌਪ ਦੇ ਹੀ ਫੈਬਰਿਕ ਇਹਦੇ ਸਾਰੇ ਲੱਗੇ ਹੋਏ ਨੇ, ਨਾਲ ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ। ਨੰਬਰ ਰਹੂਗਾ ਜੀ 4। ਇਹ ਲਾਈਟ ਜਿਹਾ ਇਹ ਵਾਲਾ ਕਲਰ ਆ, ਇਹ 'ਚ ਥੋੜੀ ਜਿਹੀ ਲਾਈਟ ਜਿਹੀ ਗ੍ਰੀਨੀ ਜਿਹੀ ਟੋਨ ਆਉਂਦੀ ਆ। ਸੇਮ ਇਹਦੇ ਵਿੱਚ ਹੀ ਸਾਡੇ ਕੋਲ ਇੱਕ ਪੀਸ ਹੈਗਾ ਹੁਣ ਲਾਈਟ ਫਰੋਜ਼ੀ ਦਾ। ਇਹ ਲਾਸਟ ਪੀਸ ਨੇ, ਇਸ ਤੋਂ ਬਾਅਦ ਨਹੀਂ ਤੁਹਾਨੂੰ ਇਹ ਦਿਖਣਗੇ, ਕਿਉਂਕਿ ਕਈ ਵਾਰੀ ਭੈਣਾਂ ਨੂੰ ਲੱਗਦਾ ਕਿ ਰਿਪੀਟ ਟੂ ਰਿਪੀਟ ਦਿਖਾਉਂਦੇ ਨੇ, ਪਰ ਇਹ ਕਈ ਵਾਰੀ ਕੁਆਂਟੀਟੀ ਦੇ ਵਿੱਚ ਜ਼ਿਆਦਾ ਲਏ ਹੁੰਦੇ ਨੇ। ਆ ਲਓ, ਨਾਲ ਇਹਦੇ ਸੇਮ ਹੈਗਾ ਦੁਪੱਟਾ, ਇਹ ਲਾਈਟ ਜਿਹਾ ਫਰੋਜ਼ੀ ਸ਼ੇਡ ਆ, ਠੀਕ ਹੈ ਜੀ। ਨੰਬਰ ਰਹੂਗਾ ਜੀ 5, ਕਿਉਂਕਿ ਕਾਟਨ ਦਾ ਕਦੇ ਵੀ, ਜਿਹੜੀ ਇਹ ਪ੍ਰੀਮੀਅਮ ਕਾਟਨ ਹੁੰਦੀ ਆ ਵਧੀਆ ਵਾਲੀ, ਇਹਦਾ ਮੌਸਮ ਕਦੇ ਨਹੀਂ ਜਾਂਦਾ। ਹਰ ਟਾਈਮ ਆਪਾਂ ਕਾਟਨ 'ਚ ਹੀ ਰਿਲੈਕਸ ਰਹਿੰਦੇ ਆ। ਸੋ ਕਾਟਨ ਦੀ ਡਿਮਾਂਡ 12 ਮਹੀਨੇ 30 ਦਿਨ ਰਹਿੰਦੀ ਹੀ ਰਹਿੰਦੀ ਆ। ਸੋ ਬਹੁਤ ਸੋਹਣੀ ਸੁਪੀਰੀਅਰ ਆ ਤੇ ਬਾਕੀ ਸਾਰੀ ਸੁਪੀਰੀਅਰ ਕਾਟਨ ਅਸੀਂ ਤੁਹਾਨੂੰ ਲੈਸ ਦੇ ਵਿੱਚ, ਹੱਦ ਤੋਂ ਵੱਧ ਲੈਸ ਦੇ ਵਿੱਚ ਦੇ ਰਹੇ ਹਾਂ, ਠੀਕ ਹੈ ਜੀ। ਆ ਲਓ ਜੀ, ਇੱਥੋਂ ਆਪਣੇ ਹੋ ਜਾਣਗੇ ਸ਼ੁਰੂ ਮੈਚਿੰਗ ਸੂਟ।
ਇਹ ਕਾਟਨ ਦੇ ਉੱਪਰ ਆ, ਪਿਓਰ ਕਾਟਨ ਰਹੂਗਾ ਫੈਬਰਿਕ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਸਾਰਾ ਸੁਪੀਰੀਅਰ ਫੈਬਰਿਕ ਰਹੂਗਾ, ਤਮੰਨਾ ਬ੍ਰਾਂਡ ਦੀ ਸਾਰੀ ਕਲੈਕਸ਼ਨ ਰਹੂਗੀ। ਇਦਾਂ ਇਹਦਾ ਸਾਰਾ ਹਾਈਲਾਈਟ ਕੀਤਾ ਹੋਇਆ ਕਢਾਈ ਨੂੰ, ਫਰੰਟ ਤੇ ਬੈਕ ਸਾਰੀ ਸੇਮ ਡਿਜੀਟਲ ਰਹੂਗੀ। ਨਾਲ ਇਹਨਾਂ ਦੇ ਪਲੇਨ ਬਾਟਮ ਆਉਣਗੀਆਂ, ਪਲੇਨ ਬਾਟਮ ਆਉਣਗੀਆਂ ਕਾਟਨ ਦੀਆਂ ਹੀ, ਤੇ ਨਾਲ ਇਹਨਾਂ ਦੇ ਸੇਮ ਵਿਸਕੋਸ ਮਸਲੀਨ ਦੇ ਆਉਣਗੇ ਦੁਪੱਟੇ। ਦੁਪੱਟੇ ਬਹੁਤ ਪਿਆਰੇ ਨੇ, ਸਾਰੇ ਸੂਟਾਂ ਨਾਲ ਸੇਮ ਦੁਪੱਟੇ ਨੇ। ਜਿੰਨੀ ਅੱਜ ਦੀ ਵੀਡੀਓ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਹੁਤ ਸੋਹਣੇ ਦੁਪੱਟੇ ਨੇ, ਦੁਪੱਟਿਆਂ ਵਿੱਚ ਕੋਈ ਵੀ ਕਮੀ ਨਹੀਂ। ਬਾਕੀ ਇਹ ਪਹਿਲਾਂ ਆਲ ਓਵਰ ਦਿਖਾਏ ਨੇ, ਇਹ ਮੈਚਿੰਗ ਰਹਿਣਗੇ ਸੂਟ। ਨੰਬਰ ਇਹਦਾ ਰਹੂਗਾ ਜੀ 6। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ ਇਹਦੇ। ਆ ਲਓ ਜੀ, ਨੈਕਸਟ ਵਾਲਾ ਹੈਗਾ ਵਾ ਲਾਈਟ ਜਿਹਾ ਸਿਲਵਰ ਗ੍ਰੇ ਜਿਹਾ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਸੇਮ ਪਲੇਨ ਬਾਟਮ ਆਊਗੀ, ਸੇਮ ਆਊਗਾ ਸਾਰਾ ਡਿਜੀਟਲ ਇਹਦਾ ਦੁਪੱਟਾ। ਨੰਬਰ ਰਹੂਗਾ ਜੀ 7। ਤੇ ਨੈਕਸਟ ਵਾਲਾ ਇਹਦੇ ਵਿੱਚ ਜਿਹੜਾ ਕਲਰ ਆਊਗਾ, ਉਹ ਆਊਗਾ ਲੈਮਨ ਜਿਹੇ ਟੋਨ ਦੇ ਉੱਪਰ, ਆਫ ਵਾਈਟ ਕਲਰ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਵਾ। ਨਾਲ ਇਹਦੇ ਸੇਮ ਆਊਗਾ ਦੁਪੱਟਾ। ਜਿਹੜਾ ਕਲਰ ਤੁਹਾਨੂੰ ਪਸੰਦ ਹੋਊ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਲਓ ਜੀ, ਨੰਬਰ ਰਹੂਗਾ ਜੀ 8। ਲਓ ਜੀ, ਦੋ ਪੀਸ ਸਾਡੇ ਇਹ ਵਾਲੇ ਨੇ, ਸ਼ਿਮਰ ਦੇ ਉੱਪਰ ਨੇ, ਇਹ ਵੀ ਬਹੁਤ ਪਿਆਰੇ ਨੇ। ਲੈਸਿਸ ਦਾ ਸਾਰਾ ਕੰਮ ਹੋਇਆ ਹੋਇਆ। ਆ ਲਓ ਜੀ, ਲੈਸਿਸ ਦਾ ਕੰਮ ਆ ਇਸ ਪੀਸ ਦੇ ਉੱਪਰ, ਸ਼ਿਮਰ ਕਾਟਨ ਦਾ ਸਾਰਾ ਫੈਬਰਿਕ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਪੱਲੇ ਦੇ ਉੱਪਰ ਸਾਰਾ ਚਿਕਨਕਾਰੀ ਦਾ ਫੈਬਰਿਕ ਆਊਗਾ ਜੀ। ਨਾਲ ਇਹਦੇ ਸੇਮ ਆਊਗੀ ਬਾਟਮ ਤੇ ਨਾਲ ਆਊਗਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਦੁਪੱਟੇ ਸਾਰੇ ਸੂਟਾਂ ਨਾਲ ਬਹੁਤ ਪਿਆਰੇ, ਬਹੁਤ ਸੋਹਣੇ ਲੱਗੇ ਹੋਏ ਨੇ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ ਇਹ। ਕਲਰ ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲ ਜਾਣਗੇ। ਆ ਲਓ ਜੀ, ਸੈਕਿੰਡ ਕਲਰ ਇਹਦੇ ਵਿੱਚ ਲਵੈਂਡਰ ਸ਼ੇਡ ਰਹੂਗਾ, ਸਾਰੀ ਪ੍ਰਿੰਟਿੰਗ ਵਗੈਰਾ ਸੇਮ ਰਹੂ, ਸੇਮ ਡਿਜੀਟਲ ਦੁਪੱਟਾ ਰਹੂ। ਨੰਬਰ ਰਹੂਗਾ ਜੀ 10। ਤੇ ਆਲ ਓਵਰ ਦੇ ਵਿੱਚ ਦੋ ਪੀਸ ਤੁਹਾਨੂੰ ਆਹ ਵਾਲੇ ਮਿਲ ਜਾਣਗੇ, ਇਹ ਵੀ ਬਹੁਤ ਪਿਆਰੇ ਨੇ, ਸੇਮ ਪ੍ਰੀਮੀਅਮ ਕਾਟਨ ਲੱਗੀ ਹੋਈ ਆ। ਇਹ ਥੋੜਾ ਜਿਹਾ ਡਾਰਕ ਚਾਰਟ ਆ ਗਿਆ। ਆ ਲਓ, ਨਾਲ ਇਹਦੇ ਆਊਗੀ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ।
ਨੰਬਰ ਰਹੂਗਾ ਜੀ 11, 11 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਦੋ ਕਲਰ ਨੇ, ਦੋਨੇ ਡਿਜ਼ਾਈਨ ਵੱਖੋ ਵੱਖਰੇ ਨੇ। ਇਹ ਵਾਲਾ ਡਿਜ਼ਾਈਨ ਪ੍ਰਿੰਟਿੰਗ ਹੋਰ ਆ, ਇਹ ਵਾਲੀ ਗ੍ਰੇ ਕਲਰ ਦੇ ਉੱਪਰ ਪ੍ਰਿੰਟਿੰਗ ਹੋਰ ਆ। ਆ ਲਓ ਜੀ, ਸੇਮ ਮਿਲੂਗਾ ਇਹਦੇ ਨਾਲ ਵੀ ਗ੍ਰੇ ਕਲਰ ਦਾ ਹੀ ਦੁਪੱਟਾ ਤੁਹਾਨੂੰ। ਸਾਰਾ ਡਿਜੀਟਲ ਆ, ਵਿਸਕੋਸ ਮਸਲੀਨ ਦੇ ਉੱਪਰ ਆ। ਨੰਬਰ ਰਹੂਗਾ ਜੀ 12। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਇਹ ਲਾਸਟ ਸਟਾਕ ਨੇ ਜਿਹੜੇ ਅਸੀਂ ਪਾ ਰਹੇ ਹਾਂ। ਇਸ ਤੋਂ ਬਾਅਦ ਤੁਹਾਨੂੰ ਕਾਟਨ ਦੇਖਣ ਨੂੰ ਨਹੀਂ ਮਿਲੂਗੀ। ਇਹ ਲਾਸਟ ਵੀਡੀਓ ਨੇ ਕਾਟਨ ਦੀਆਂ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹਨਾਂ ਦੇ ਬੈਨੀਫਿਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਕਲੈਕਸ਼ਨਾਂ ਨੂੰ ਮੰਗਵਾ ਸਕਦੇ ਹੋ। ਤੇ ਮੈਂ ਦੁਬਾਰਾ ਫੇਰ ਰਿਪੀਟ ਕਰ ਰਹੀ ਹਾਂ, ਪਾਰਟੀ ਵੇਅਰ ਕਲੈਕਸ਼ਨ ਦੇਖਣੀ ਹੈ ਤਾਂ ਸਾਡੀ Chahal collection 27 ਇੰਸਟਾ ਦੀ ਆਈਡੀ ਆ, ਉਹਨੂੰ ਜਾ ਕੇ ਫੋਲੋ ਕਰ ਲਓ। ਉਹਦਾ ਲਿੰਕ ਮੈਂ ਗਰੁੱਪ ਦੇ ਵਿੱਚ ਵੀ ਸ਼ੇਅਰ ਕਰ ਦੂੰਗੀ। ਤੇ ਜਿਹੜੀਆਂ ਭੈਣਾਂ ਗਰੁੱਪ ਜੁਆਇਨ ਕਰਨਾ ਚਾਹੁੰਦੀਆਂ ਨੇ ਤਾਂ ਗਰੁੱਪ ਲਈ ਤੁਸੀਂ ਇਸੇ ਨੰਬਰ ਤੇ ਹੈਲੋ ਦਾ ਮੈਸੇਜ ਛੱਡਣਾ ਵਾ, ਤਾਂ ਲਿੰਕ ਤੁਹਾਨੂੰ ਪ੍ਰੋਵਾਈਡ ਹੋ ਜਾਊਗਾ। ਉਹਨੂੰ ਕਲਿੱਕ ਕਰਕੇ ਤੁਸੀਂ ਆਟੋਮੈਟਿਕਲੀ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤੇ ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।